ਜੇ ਕੋਈ ਕੋ ਪਾਸਪੋਰਟ ਕੰਪਲੈਕਸ ਜਿੱਤੇਗੀ ਉਹਨਾਂ ਨੂੰ ਲੈ ਕੇ ਭਵੰਤਮਨ ਜੀ ਔਰ ਦੇਸ਼ ਦੇ ਗ੍ਰਹਿ ਮੰਤਰੀ ਅਤੇ ਸਰਕਾਰਤਾ ਮੰਤਰੀ ਦੇ ਵਿਚਕਾਰ ਕਲ ਇੱਕ ਮੁਲਾਕਾਤ ਪੰਜਾਬ ਦੀ ਵਾਰਡ ਨੂੰ ਲੈ ਕੇ ਉੱਥੋਂ ਦੀ ਸਥਿਤੀ ਦੱਸਣ ਲਈ ਮੁੱਖ ਮੰਤਰੀ ਗਏ ਸੀ ਔਰ ਗ੍ਰਹਿ ਮੰਤਰੀ ਜੀ ਨੇ ਦੱਸਿਆ ਕਿ ਬਾੜ ਆਪਤਾ ਫੰਡ ਡਿਜਾਸਟਰ ਫੰਡ ਦੇ ਅੰਦਰ ਪੰਜਾਬ ਕੋਲ ਆਲਰੇਡੀ 12579.59 ਕਰੋੜ ਰੁਪਇਆ ਜਿਹੜਾ ਪਿਆ ਔਰ ਜਿਹੜਾ ਪੀਐਮ ਨੇ ਘੋਸ਼ਣਾ ਕੀਤੀ ਸੀ 1600 ਕਰੋੜ ਰੁਪਇਆ ਫੋਰੀ ਰਾਹ ਦੀ ਉਹਦੇ ਵਿੱਚੋਂ ਵੀ 800 5 ਕਰੋੜ ਰੁਪਿਆ ਅਲੱਗ-ਅਲੱਗ ਆ ਸਰਕਾਰ ਅੰਤਰਗਤ ਸਕੀਮਾਂ ਦੇ ਲਾਭਾਰਤੀਆਂ ਨੂੰ ਜਿਹੜਾ ਭੇਜਦਾ ਹੈ ਇਹ ਉਤੇ ਸਿੱਟਾ ਨਿਕਲ ਕੇ ਆਇਆ ਇਹ ਇਸ ਗੱਲ ਨੂੰ ਵੱਲ ਇਸ਼ਾਰਾ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਗੱਲ ਪੁੱਛ ਰਹੀ ਸੀ ਕਿ ਡਿਜਾਸਟਰ ਫੰਡ ਦਾ ਜਿਹੜਾ 12000 ਕਰੋੜ ਤੋਂ ਉੱਪਰ ਦਾ ਪੈਸਾ ਤੁਹਾਡੇ ਕੋਲ ਪਿਆ ਹੈ ਇਹ ਜਿਹੜੀ ਬਾੜ ਆਈ ਐ ਇਹ ਜਿਹੜੇ ਹਾਰ ਦੀ ਮਾਰ ਲੋਕਾਂ ਤੇ ਪਈ ਐ ਇਹਨਾਂ ਤੇ ਥੋੜੀ ਰਾਤ ਦੇਣ ਲਈ ਤੁਸੀਂ ਕੀ ਕਿੰਨਾ ਪੈਸਾ ਇਹਦੇ 'ਚੋਂ ਖਰਚਿਆ ਇਹ ਝੂੜ ਤੇ ਝੂੜ ਵਲੀ ਜਾ ਰਹੇ ਸੀ ਇੱਕ ਮੰਤਰੀ ਬੋਲਦਾ ਇਹਨਾਂ ਦਾ ਫਾਈਨਾਂਸ ਮਿਨਿਸਟਰ ਕੋਲ ਕੋਈ ਪੈਸਾ ਹੀ ਨਹੀਂ ਹੈਗਾ ਚੀਫ ਸੈਕਟਰੀ ਕਹਿੰਦਾ ਨਹੀਂ ਜੀ ਕਾਗਜ਼ਾਂ 'ਚ ਹੈਗਾ ਪਰ ਇਹ ਕਾਗਜ਼ਾਤੀ ਪੈਸੇ ਹੁੰਦਾ ਬੈਂਕ 'ਚ ਐਂਟਰੀ ਹੀ ਹੁੰਦੀਆਂ ਅੱਜ ਵੀ ਇਹ ਪ੍ਰਸ਼ਨ ਖੜਾ ਹੁੰਦਾ ਹੈ کہ بھئی یہ جڑا ہوں بارہ ہزار پانچ سو پوائنٹ اہٹ ہزار کروڑ روپیہ جہاں ہے گا اے چھے اے کہ کیا تھی یہ کنہ خرچ ہیں جا کےجریوال سیلٹا جا گبنگ ہو گیا گا اے کھرد مرد ہو گیا پیسہ یہ جواب تا لوکہ نے منگنا رہی ہیں ਔਰ ਇਹਦੇ ਨਾਲ ਨਾਲ ਜਿਹੜੀ ਸੱਤੋਂ ਵੱਡੀ ਗੱਲ ਨਿਕਲ ਕੇ ਆਈ ਹੈ ਪੰਜਾਬੀ ਵੀਰੋ ਧਿਆਨ ਨਾਲ ਸੁਣੋ ਵਿਧਾਨ ਸਭਾ ਦਾ ਸੱਤਰ ਬਲਾ ਲਿਆ ਸွေ ਲੋਕਾਂ ਦਾ ਧਿਆਨ ਭਟਕਾਉਣ ਦੇ ਉਤੇ ਨਾ ਚੀਚੀ ਕਰਨ ਦੇ ਇੱਕ ਦੂਜੇ ਤੇ ਇਲਜ਼ਾਮ ਲਗਾਉਣ ਦੇ ਕੋਈ ਸਿੱਟੇ ਵਾਲੀ ਗੱਲ ਉੱਥੇ ਨਹੀਂ ਨਿਕਲੀ اندر برم پیدا رہے کیندر وا انگلی اٹھاؤ دل ایک پاسے نندا مطلب لا رہے ہیں نال سدن جی کہہ رہے ہیں کہ میں گرہ منتری نل جا رہا لوگوں ساری گلان سمجھ آتی ہے اور لوگ یہ جاننا چاہتے نے کہ مان سا دیش کا پردھان منتری جی جدو آئے تھا ایس ایم کتنے سے ਵਡਾ ਅਮਨ ਰੋੜਾ ਜਿਹੜਾ ਮੰਤਰੀ ਵੀ ਆ ਉਹ ਕਿੱਥੇ ਸੀ ਤੁਸੀਂ ਤੇ ਚਲੇ ਗਏ ਹਸਪੀਟਲ ਤੁਸੀਂ ਅਗਰ ਪੰਜਾਬੀਆਂ ਨੂੰ ਲੈ ਕੇ ਸੀਰੀਅਸ ਹੁੰਦੇ ਉਹ ਮਾਨ ਜੋ ਖੁੰਡਿਆ ਜੀ ਔਰ ਮੁੰਡਿਆ ਜੀ ਨੂੰ ਭੇਜਤਾ ਤੁਸੀਂ ਕਿੰਨੇ ਸੀਰੀਅਸ ਸੀ ਤੁਸੀਂ ਹੁਣ ਵੀ ਕੱਲ ਤੁਸੀਂ ਮਿਲਣ ਜਾਂਦੇ ਹੋ ਕੇਂਦਰ ਦੀਆਂ ਟੀਮਾਂ ਇੱਥੇ ਜੋ ਨੁਕਸਾਨ ਹੋਇਆ ਇੱਕ ਤਰੀਕ ਨੂੰ ਹੀ ਸਤੰਬਰ ਤੋਂ ਲੈ ਕੇ ਲਗਾਤਾਰ ਰੁਕ ਕੇ ਇੱਥੇ ਸਰਵੇ ਕਰਕੇ ਚਲੀਏਗੀ ਆ 3 ਤੋਂ ਲੈ ਕੇ 6 ਤੱਕ ਔਰ ਪ੍ਰਧਾਨ ਮੰਤਰੀ ਤੁਹਾਨੂੰ ਕਹਿ ਕੇਗੇ ਕਿ ਵੀ ਪੰਜਾਬ ਦੀਆਂ ਟੀਮਾਂ ਲਾ ਕੇ ਇਹਦਾ ਸਰਵੇ ਕਰੋ ਕਿ ਸੜਕਾਂ ਦਾ ਕਿੰਨਾ ਨੁਕਸਾਨ ਹੈ ਘਰਾਂ ਦਾ ਕਿੰਨਾ ਨੁਕਸਾਨ ਹੈ ਫਸਲ ਦਾ ਕਿੰਨਾ ਨੁਕਸਾਨ ਹੈ ਡਿਸਪੈਂਸਰੀਆਂ ਦਾ ਕਿੰਨਾ ਨੁਕਸਾਨ ਹੈ ਸਕੂਲਾਂ ਦਾ ਕਿੰਨਾ ਨੁਕਸਾਨ ਹੈ ਉਹ ਪੈਸਾ ਕੋਈ ਟਰੱਕ 'ਚ ਭਰ ਕੇ ਆਣਾ ਹੈ ਪੈਸਾ ਤੇ ਪ੍ਰਪੋਜ਼ਲ ਜਾਣਾ ਨਾ ਤੁਹਾਡਾ ਜਾਪਨ ਜਾਣਾ ਨਾ ਕੱਲ ਤੇ ਉਹਦੇ ਚਲੇਗੇ ਮੁਲਾਕਾਤ ਕਰਨ ਤੁਹਾਡੇ ਕੋਲ ਅੰਕਲ ਨਹੀਂ ਨਹੀਂ ਹੈਗਾ ਤੁਹਾਨੂੰ ਖੁਦ ਨਹੀਂ ਪਤਾ ਤੁਹਾਨੂੰ ਤਾਂ ਜਿਹੜਾ ਕੇਜਰੀਵਾਲ ਲਿਖ ਕੇ ਭੇਜਦਾ ਘਾਟਾ ਤੁਸੀਂ ਕਹਿੰਦੇ ਹੋ ਕਿ ਸਾਨੂੰ ਲਗਭਗ 13000 ਕਰੋੜ ਰੁਪਏ ਦਾ ਨੁਕਸਾਨ ਆਇਆ ਤੇ ਕੇਜਰੀਵਾਲ ਕਹਿੰਦਾ ਨਹੀਂ ਨਹੀਂ 13 ਨਹੀਂ 20 ਮੰਗਣਾ ਤੁਸੀਂ 20000 ਕਰੋੜ ਦਾ ਸਵੇਰੇ ਦੁਪਹਿਰੀ ਸ਼ਾਮੀ ਰਾਗ ਲਾਣਾ ਸ਼ੁਰੂ ਕਰ ਦਿੰਦੇ ਹੋ ਕੱਲ ਤੁਸੀਂ ਐਚਐਮ ਨੂੰ ਮਿਲਣਗੇ ਤੇ ਕਿਉਂ ਨਹੀਂ ਪ੍ਰਪੋਜ਼ਲ ਲੈ ਕੇ ਗਏ ਕਿਉਂ ਨਹੀਂ ਅੰਕਲਨ ਨਾਲ ਲੈ ਕੇ ਗਏ ਕਿ ਕਿੰਨਾ ਕਿੰਨਾ ਨੁਕਸਾਨ ਹੋਇਆ ਮੈਂ ਪੰਜਾਬੀਆਂ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਇਹਦੇ ਤੋਂ ਹੀ ਪਤਾ ਲੱਗਦਾ ਕਿ ਇਹ ਸਰਕਾਰ ਖੋਖਲੀ ਰਾਜਨੀਤੀ ਦੇ ਸਵਾ ਪਰੰਪਤਲਾਂ ਦੇ ਸਵਾ ਕੁਝ ਨਹੀਂ ਕਰ ਸਕਦੀ ਔਰ ਪੰਜਾਬੀਆਂ ਨੂੰ ਇਹਨਾਂ ਤੋਂ ਆਸ ਵੀ ਨਹੀਂ ਅਜੇ ਪੰਜਾਬੀਆਂ ਨੂੰ ਅਗਰ ਆਸ ਹੈ ਤੇ ਨਰਿੰਦਰ ਮੋਦੀ ਤੋਂ ਹੈ ਜਿਹੜੇ ਪੰਜਾਬੀਆਂ ਨੂੰ ਮਿਲਣ ਆਏ ਜਿਨ੍ਹਾਂ ਨੇ ਇੱਕ ਇੱਕ ਕਿਸਾਨ ਨੂੰ ਮਜ਼ਦੂਰ ਨੂੰ ਜਿਨ੍ਹਾਂ ਦਾ ਘਰਟਿਆ ਆਪਣੇ ਕੋਲ ਬੁਲਾ ਕੇ ਸੁਣਿਆ ਔਰ ਗ੍ਰਹਿ ਮੰਤਰੀ ਜੀ ਨੇ ਕੱਲ ਵੀ ਕਿਹਾ ਮੋਦੀ ਸਰਕਾਰ ਪੂਰੀ ਤਰ੍ਹਾਂ ਨਾਲ ਪੰਜਾਬ ਦੇ ਨਾਲ ਕੰਦਾ ਦੇ ਨਾਲ ਕੰਦਾ ਮਲਾ ਕੇ ਖੜੀ ਹੈ ਪਰ ਭਾਈ ਪ੍ਰਪੋਜ਼ਲ ਤਾਂ ਬਣਾ ਕੇ ਲਿਆਓ ਵਿਗਿਆਪਨਤਾ ਤਿਆਰ ਕਰਕੇ ਲਿਆਓ ਹੁਣ ਤਿਆਰੀ ਤੇ ਇਹਨਾਂ ਨੇ ਕਰਨੀ ਹੈ ਔਰ ਦੂਜਾ ਜਿਹੜਾ ਇਹ ਆਪਣੇ ਅਫਸਰਾਂ ਦੇ ਕਾਰਵਾਈ ਕਦੋਂ ਕਰਨਗੇ ਇਹ ਜਿਹੜੀ ਰਾਵੀ ਦੀ ਬਾੜ ਆਈ ਹੈ ਇਹਦੇ ਦੋਸ਼ੀ ਥੜੇ ਅਫਸਰ ਨਹੀਂ ਹੈ ਉਹ ਕਿਹੜੀ ਤਾਕਤ ਹੈ ਜਿਨ ਗੇਟ ਨਹੀਂ ਖੋਲਣ ਦਿੱਤੇ ਜਿਹਨਾਂ ਸਮੇਂ ਤੇ ਡੈਮ ਦਾ ਪਾਣੀ ਰਿਲੀਜ਼ ਨਹੀਂ ਹੋਣ ਦਿੱਤਾ ਉਹਦੇ ਲਈ ਅਗਰ ਦੋਸ਼ੀ ਹੈ ਇਹਨਾਂ ਦਾ ਨਹਿਰੀ ਮੰਤਰੀ ਗੋਇਲ ਦੋਸ਼ੀ ਹੈ ਉਹਦੇ ਲਈ ਉਹਦਾ ਚੀਫ ਸੈਕਟਰੀ ਦੋਸ਼ੀ ਹੈ ਇਸ ਕਰਕੇ ਇਹ ਸਾਰੀਆਂ ਗੱਲਾਂ ਦਾ ਜਵਾਬ ਇਸ ਸਰਕਾਰ ਨੂੰ ਸਾਹਮਣੇ ਆ ਕੇ ਦੇਣਾ ਚਾਹੀਦਾ ਲੋਕਾਂ ਕੋਲੋਂ ਮਾफी ਮੰਗਣੀ ਚਾਹੀਦੀ ਹੈ ਇਹ ਮਾਨ ਮੇੜ ਕੁਦਰਤ ਦੀ ਮਾਰ ਨਹੀਂ ਇਹ ਵਿਪਤਾ ਵਾਲੀ ਸਰਕਾਰ ਇਹ ਆਪਤਾ ਵਾਲੀ ਸਰਕਾਰ ਆਪ ਦੇ ਦੁਆਰਾ ਪੈਦਾ ਕੀਤੀ ਗਈ ਬਾੜ ਕੁਦਰਤ ਦੀ ਮਾਰ ਘੱਟ ਹੈ ਆਪ ਦੀ ਮਾਰ ਲੋਕਾਂ ਨੂੰ ਜ਼ਿਆਦਾ ਪਈ ਹੈ ਧੰਨਵਾਦ